ਹਾਂਜੀ ਮਿੱਤਰੋ, ਇਹ ਪੰਜਾਬ ਦੀ ਸਭ ਤੋਂ ਵੱਡੀ ਪੈਲੇਸ ਆ ਜੋ ਕਿ ਬਠਿੰਡਾ ਦੇ ਵਿੱਚ ਸਥਿਤ ਆ। ਤੁਸੀਂ ਦੇਖ ਸਕਦੇ ਹੋ, ਇੱਕ ਅਲੱਗ ਹੀ ਟਾਈਪ ਦੀ ਬਣੀ ਹੋਈ ਆ, ਜਿਵੇਂ ਕਿ ਪੁਰਾਣੇ ਮਹਾਰਾਜਾ ਰਾਣਿਆਂ ਦੇ ਕਿਲ੍ਹੇ ਹੁੰਦੇ ਸੀ, ਦੇਖ ਸਕਦੇ ਹੋ ਉਹ ਟਾਈਪ ਦੀ ਪੈਲੇਸ ਆ। ਪੈਲੇਸ ਦੇਖੋ ਕਿੱਡੀ ਵੱਡੀ ਆ। ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਤੇ ਤੁਸੀਂ ਦੇਖੋ ਪੈਲੇਸ ਕਿਰਾਂ ਬਾਹਰੋਂ ਤੁਹਾਨੂੰ ਦਰਸ਼ਨ ਕਰਾਉਣੇ ਆ। ਕਿਆ ਬਾਤ ਹੈ! ਆਹ ਦੇਖੋ, ਇਹ ਮੇਨ ਗੇਟ ਹੈ ਐਂਟਰੀ ਦਾ ਵੀਰੇ। ਆ ਜਾਓ ਜੀ, ਅੱਗੇ ਵੱਧਦਾ। ਆ ਜਾਓ ਜੀ। ਦੇਖ ਸਕਦੇ ਹੋ ਤੁਸੀਂ, ਇੱਥੇ ਕਈ ਬਾਲੀਵੁੱਡ ਐਕਟਰ ਵੀ ਸ਼ੂਟਿੰਗ ਕਰਕੇ ਗਏ ਨੇਗੇ, ਜਿਵੇਂ ਕਿ ਪਰਿਨੀਤੀ ਚੋਪੜਾ ਆਏ ਸੀ ਨਾ ਇੱਥੇ, ਪਰਿਨੀਤੀ ਚੋਪੜਾ।
ਹਾਂਜੀ ਬਾਈ, ਹਾਂਜੀ।
ਹਾਂ, ਇੱਥੇ ਬਾਲੀਵੁੱਡ ਕਈ ਐਕਟਰ ਸ਼ੂਟਿੰਗ ਕਰਕੇ ਗਏ ਨੇ। ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਤੇ ਤੁਸੀਂ ਪੈਲੇਸ ਦੇਖੋ, ਇੱਕ ਛੋਟੀ ਇੱਟ ਵਾਲੀ ਪੈਲੇਸ ਕਹਿ ਦਿੰਦੇ ਨੇ ਆਪਾਂ। ਦੇਖੋ ਜੀ, ਕਿਆ ਬਾਤ ਹੈ! ਅੰਦਰੋਂ ਤੁਹਾਨੂੰ ਦਿਖਾਉਣੇ ਆ, ਵੀਡੀਓ ਨਾਲ ਬਣੇ ਰਹੋ ਜੀ ਤੇ ਚੰਗੀ ਲੱਗੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ। ਆ ਜਾਓ ਜੀ, ਇਹ ਆਪਾਂ ਅੰਦਰ ਐਂਟਰ ਹੋ ਰਹੇ ਹਾਂ ਜੀ। ਦੇਖੋ ਤੁਸੀਂ ਅੰਦਰ ਦਾ ਮਾਹੌਲ, ਕਿਆ ਬਾਤ ਹੈ ਜੀ। ਆਹ ਦੇਖੋ, ਕਿਆ ਬਾਤ ਹੈ ਜੀ। ਇਹ ਅੰਦਰ ਦਾ ਦ੍ਰਿਸ਼ ਆ ਸਾਰਾ, ਦੇਖੋ ਜੀ। ਬਹੁਤ ਵੱਡੀ ਪੈਲੇਸ ਆ ਜੀ। ਠੀਕ ਆ, ਆ ਰਾਹੁਲ, ਅੰਦਰ ਚੱਲਦੇ ਆ, ਅੰਦਰ ਚੱਲਦੇ ਆ, ਅੰਦਰੋਂ ਦਿਖਾਉਣੇ ਆ ਤੁਹਾਨੂੰ ਸਾਰੀ।
ਚਲੋ।
ਆਹ ਦੇਖੋ ਜੀ ਅੰਦਰ ਦਾ ਮਾਹੌਲ, ਕਿਆ ਬਾਤ ਹੈ।
ਪੈਲੇਸ ਦੇਖ ਲੱਭੇ।
ਤੇ ਮੇਨ ਟੇਬਲ ਲੱਗਦਾ।
ਘੈਂਟ ਆ ਲੱਗੇ। ਸਰੋਵਰ ਲਵਾ ਪੈਲੇਸ ਦੀ ਆ, ਸੋਫੇ ਦੀ
ਆ VIP।
ਸਰੋਵਰ ਸਿਸਟਮ। ਇਹ ਕਿਹੜਾ ਰੂਮ ਹੈ?
VIP।
DIP।
VIP guest ਲਈ ਹੈ। ਆ ਜਾਓ।
ਬਲੌਗਰ।
ਦੇਖੋ ਜੀ।
ਬਾਹਰ ਦਾ ਮਾਹੌਲ ਦੇਖੋ। ਰਾਹੁਲ ਠੀਕ ਹੈ ਜੀ, ਬਾਹਰਲਾ ਦ੍ਰਿਸ਼ ਦੇਖ ਸਕਦੇ ਹੋ ਤੁਸੀਂ ਬਠਿੰਡੇ ਦੀ, ਜੋ ਕਹਿ ਸਕਦੇ ਹਾਂ ਆਪਾਂ ਇਸ ਪੈਲਸ ਦਾ ਨਾਮ ਹੈਗਾ Haveli E Nawaab। ਦੇਖੋ ਤੁਸੀਂ ਪੈਲਸ ਚੈੱਕ ਕਰੋ ਇੱਕ ਵਾਰੀ, ਇਹ ਪੰਜਾਬ ਦੀ ਸਭ ਤੋਂ ਟੌਪ ਤੇ ਪੈਲਸ ਆ ਜਾਂਦੀ ਹੈ। ਇੱਥੇ ਬਹੁਤ ਬਾਲੀਵੁੱਡ ਐਕਟਰ ਨੇ ਜੋ ਉਹ ਸ਼ੂਟਿੰਗ ਕਰਕੇ ਗਏ ਨੇਗੇ। ਦੇਖੋ ਜੀ, ਤੁਸੀਂ ਬਾਹਰ ਦਾ ਮਾਹੌਲ ਵੀ ਦੇਖੋ। ਦੇਖੋ ਜੀ, Haveli E Nawaab, ਕਿਆ ਬਾਤ ਹੈ। ਆ ਜਾਓ ਜੀ ਅੱਗੇ, ਵੀਡੀਓ ਨਾਲ ਬਣੇ ਰਹੋ। ਚੰਗੀ ਲੱਗੇ ਸ਼ੇਅਰ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ। ਦੇਖੋ ਆ ਜਾਓ ਸਰ। ਉਹ ਤਾਂ ਆਪਾਂ ਦਿਖਾ ਚੁੱਕੇ ਹਾਂ ਜੀ ਇੱਧਰ। ਠੀਕ ਆ।